ਬ੍ਰਾਹਮਣ ਸਭਾ ਪਠਾਨਕੋਟ ਵੱਲੋਂ ਇੱਕ ਵਿਸ਼ੇਸ਼ ਕਾਰਜਕ੍ਰਮ ਦਾ ਆਯੋਜਨ ਔਡੀਟੋਰੀਅਮ ਵਿਖੇ ਕੀਤਾ ਗਿਆ ਤੇ ਦੱਸ ਦਈਏ, ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਪੰਡਿਤ ਕੇ ਕੇ ਸ਼ਾਸਤਰੀ ਤੇ ਬੈਜਨਾਥ ਕੌਸ਼ਲ ਦੁਆਰਾ ਲਿਖਿਤ ਕਿਤਾਬ ਬ੍ਰਹਮ ਚੇਤਨਾ ਦਾ ਵਿਮੋਚਨ ਜਿਹੜਾ ਹੈ ਉਹ ਕੀਤਾ ਹੈ। ਇਸ ਮੌਕੇ ਤੇ ਬ੍ਰਾਹਮਣ ਸਭਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਬੈਜਨਾਥ ਕੌਸ਼ਲ ਨੇ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਇਹ ਕਿਤਾਬ ਦੇ ਰਾਹੀਂ ਬ੍ਰਾਹਮਣ ਸਭਾ ਨੂੰ ਆਪਣੇ ਵਿਰਸੇ ਦਾ ਪਤਾ ਲੱਗੇਗਾ। ਇਸ ਮੌਕੇ ਤੇ ਬੈਜਨਾਥ ਕੌਸ਼ਲ ਨੇ ਇਹ ਕਿਹਾ ਹੈ ਕਿ ਇਹ ਕਿਤਾਬ ਲਿਖਣ ਦਾ ਮਕਸਦ ਬ੍ਰਾਹਮਣਾਂ ਨੂੰ ਆਪਣੇ ਪਿਛੋਕੜ ਦੇ ਨਾਲ ਅਵਗਤ ਕਰਵਾਉਣਾ ਹੈ ਤੇ ਉਹਨਾਂ ਨੇ ਉਮੀਦ ਕੀਤੀ ਹੈ ਕਿ ਇਹ ਕਿਤਾਬ ਜਿਹੜੀ ਹੈ, ਛੋਟੀ-ਛੋਟੀ ਕਹਾਣੀਆਂ ਜਿਹੜੀਆਂ ਨੇ ਉਹਨਾਂ ਦੇ ਰੂਪ ਦੇ ਵਿੱਚ ਲਿਖੀਆਂ ਹੋਈਆਂ ਜੀਵਨੀਆਂ ਲੋਕਾਂ ਨੂੰ ਇੱਕ ਵਧੀਆ ਸੁਨੇਹਾ ਦੇਣਗੀਆਂ।
ਅੱਜ ਪਠਾਨਕੋਟ ਬ੍ਰਾਹਮਣ ਸਭਾ ਦੀ ਤਰਫ ਤੋਂ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਕਿਤਾਬ ਦਾ ਜੋ ਬਹੁਤ ਦੇਰ ਤੋਂ ਬ੍ਰਾਹਮਣਾਂ ਦੇ ਉੱਤੇ ਲਿਖਣ ਦੇ ਲਈ ਸਾਨੂੰ ਹੁਕਮ ਹੋਇਆ ਸੀ, ਉਹ ਕਿਤਾਬ ਮੈਂ ਔਰ ਡਾਕਟਰ ਕੇਵਲ ਕ੍ਰਿਸ਼ਨ ਸ਼ਾਸਤਰੀ ਜੀ ਨੇ ਲਿਖ ਕੇ ਮੁਕੰਮਲ ਕੀਤੀ ਔਰ ਅੱਜ ਉਹਦਾ ਲੋਕਾਰਪਣ ਕਰਨ ਦੇ ਲਈ ਇੱਥੇ ਸ਼ਹਿਰ ਦੀਆਂ ਨਹੀਂ, ਪੂਰੇ ਪੰਜਾਬ ਦੀਆਂ ਵੱਡੀਆਂ ਵੱਡੀਆਂ ਹਸਤੀਆਂ, ਜਿਹਦੇ ਵਿੱਚ ਪੰਜਾਬ ਅਧਿਅਕਸ਼ ਡਾਕਟਰ ਸ਼ੇਖਰ ਸ਼ੁਕਲਾ ਜੀ, ਸ਼੍ਰੀ ਲਾਲਚੰਦ ਕਟਾਰੂਚੱਕ ਜੀ ਕੈਬਨਿਟ ਮੰਤਰੀ, ਅਮਨ ਸ਼ੇਰ ਕਲਸੀ ਜੀ ਔਰ ਉਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਵਿਭੂਤੀਆਂ, ਮਾਸਟਰ ਮੋਹਨ ਲਾਲ ਜੀ ਇੱਥੇ ਪਹੁੰਚੇ ਹੈ। ਤੇ ਇਸ ਕਿਤਾਬ ਦਾ ਅੱਜ ਜਿਹੜਾ ਵਿਮੋਚਨ ਸਮਾਰੋਹ ਹੈ ਆਡੀਟੋਰੀਅਮ ਦੇ ਵਿੱਚ ਬਹੁਤ ਹੀ ਬਿਹਤਰ ਤਰੀਕੇ ਦੇ ਨਾਲ ਕੀਤਾ ਔਰ ਪਠਾਨਕੋਟ ਦੀ ਜਨਤਾ ਔਰ ਬ੍ਰਾਹਮਣ ਸਮਾਜ ਨੇ ਬਹੁਤ ਸਹਿਯੋਗ ਕੀਤਾ ਔਰ ਇਸ ਕਿਤਾਬ ਨੂੰ ਬੜਾ ਸਰਾਹਿਆ। ਮੈਂ ਇਸ ਦੇ ਲਈ ਸਾਰੇ ਬ੍ਰਾਹਮਣ ਸਮਾਜ ਦਾ ਰਿਣੀ ਹਾਂ। ਬਹੁਤ ਬਹੁਤ ਧੰਨਵਾਦ।
ਬੋਲੀਏ ਭਗਵਾਨ ਪਰਸ਼ੁਰਾਮ ਮਹਾਰਾਜ ਕੀ ਜੈ। ਮੈਂ ਅੱਜ ਬ੍ਰਾਹਮਣ ਸਭਾ ਪਠਾਨਕੋਟ ਨੂੰ ਤਹਿ ਦਿਲ ਤੋਂ ਵਧਾਈਆਂ ਦਿੰਦਾ, ਕਿਉਂਕਿ ਉਹਨਾਂ ਦੇ ਅਣਥੱਕ ਪ੍ਰਯਾਸ ਦੇ ਸਦਕੇ ਡਾਕਟਰ ਕੇਵਲ ਕ੍ਰਿਸ਼ਨ ਜੀ ਤੇ ਬੈਜਨਾਥ ਜੀ ਦੇ ਪ੍ਰਯਾਸਾਂ ਦੇ ਨਾਲ ਅੱਜ ਇੱਕ ਪੁਸਤਕ ਜਿਹਦਾ ਨਾਮ ਬ੍ਰਹਮਾ ਚੇਤਨਾ ਸੀ, ਉਸ ਦਾ ਵਿਮੋਚਨ ਕੀਤਾ ਗਿਆ ਔਰ ਮੈਂ ਅੱਗੇ ਤੋਂ ਵੀ ਆਸ਼ਾ ਕਰਦਾ ਕਿ ਵੀ ਇਹ ਬ੍ਰਾਹਮਣ ਸਮਾਜ ਲਈ ਕੰਮ ਕਰਨਗੇ। ਧੰਨਵਾਦ।
ਸ਼੍ਰੀ ਬ੍ਰਾਹਮਣ ਸਭਾ ਪਠਾਨਕੋਟ ਦੇ ਤਤਵਾਧਾਨ ਬ੍ਰਹਮ ਚੇਤਨਾ ਪੁਸਤਕ ਜੋ ਡਾਕਟਰ ਕੇਵਲ ਕ੍ਰਿਸ਼ਨ ਸ਼ਾਸਤਰੀ ਜੀ ਔਰ ਬੈਜਨਾਥ ਕੌਸ਼ਲ ਜੀ ਨੇ ਸੰਪਾਦਿਤ ਕੀਤੀ ਹੈ, ਉਹਦਾ ਜਿਹੜਾ ਹੈ ਅੱਜ ਲੋਕਾਰਪਣ ਹੋਇਆ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ। ਬੜੀ ਦੇਰ ਦਾ ਇੱਕ ਪੈਂਡਿੰਗ ਸੀਗਾ ਕਾਰਜ ਔਰ ਅੱਜ ਬਹੁਤ ਵੱਡੀ ਸੰਖਿਆ ਦੇ ਵਿੱਚ ਸ਼ਹਿਰ ਵਾਸੀਆਂ ਨੇ ਇੱਥੇ ਪਹੁੰਚੇ ਨੇ। ਮੈਂ ਸਾਰੇ ਹੀ ਬ੍ਰਾਹਮਣ ਸਮਾਜ ਦਾ ਇਸ ਗੱਲ ਦੇ ਮਸ਼ਕੂਰ ਹਾਂ ਕਿ ਉਹਨਾਂ ਸਾਰੇ ਲੋਕਾਂ ਨੇ ਇੱਥੇ ਆਣ ਕੇ ਇਸ ਗੱਲ ਦਾ ਪਰਿਚੈ ਦਿੱਤਾ ਕਿ ਬ੍ਰਾਹਮਣ ਸਭਾ ਪਠਾਨਕੋਟ ਜੋ ਕਾਰਜ ਕਰਦੀ ਪਈ ਹੈ, ਉਹ ਸਾਰੇ ਲੋਕ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਨੇ ਔਰ ਇਹ ਕਾਰਜ ਅੱਗੇ ਵਧੇਗਾ ਔਰ ਮੈਂ ਸਾਰੇ ਪਠਾਨਕੋਟ ਦੇ ਲੋਕਾਂ ਦਾ ਇਸ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।